ਐ ਚੰਗੀ ਤਰ੍ਹਾਂ ਕੇਰਾਂ ਮੂੰਹ ਚ ਪਾ ਲਾ ਸਾਰਾ, ਕੇਰਾਂ ਸਾਰਾ ਮੂੰਹ ਚ ਪਾ ਲਾ। ਹਾਂ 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 ਹਾਂ, ਹਾਏ ਓਏ ਹਾਏ ਓਏ। ਐ ਚੰਗੀ ਤਰ੍ਹਾਂ ਕੇਰਾਂ ਮੂੰਹ ਚ ਪਾ ਲਾ ਸਾਰਾ।
ਸਤਿ ਸ਼੍ਰੀ ਅਕਾਲ ਸਾਥੀਓ, ਜੈ ਭੀਮ ਜੈ ਭਾਰਤ। ਸੋ ਸਾਥੀਓ, ਇੱਕ ਆ ਵੀਡੀਓ ਦੇਖਿਓ ਤੁਸੀਂ, ਇਹ ਪੇਜ ਦਾ ਨਾਮ ਤੁਸੀਂ ਪੜ੍ਹ ਹੀ ਲਿਆ ਨਾ, ਮੈਂ ਤੁਹਾਨੂੰ ਦਿਖਾਤਾ। ਇੱਕ ਜਵਾਕ ਆ ਵਿਚਾਰੇ ਦੇ ਬੱਚੇ ਦੇ ਕੇਸ ਰੱਖਿਆ, ਪਰਨਾ ਬੰਨ੍ਹਿਆ ਨਾ ਤੇ ਲੰਗਰ ਛਕ ਰਿਹਾ। ਤੇ ਇਸ ਪੇਜ ਵਾਲੇ ਨੇ ਅਸ਼ਲੀਲ ਜਿਹੜੀ ਆਵਾਜ਼ ਉਹ ਲਾਈ ਆ। ਉਹ ਕਿਸੇ ਬਾਬੇ ਦੀ ਵੀਡੀਓ ਵਾਇਰਲ ਹੋਈ ਸੀ, ਉਹ ਬੱਚੇ ਦੇ ਮੂੰਹ ਦੇ ਵਿੱਚ ਆਪਣਾ ਪ੍ਰਾਈਵੇਟ ਪਾਰਟ ਪਾ ਰਿਹਾ ਸੀ ਤੇ ਉਹ ਬਾਬੇ ਦੀ ਕਿਸੇ ਦੀ ਵੀਡੀਓ ਵਾਇਰਲ ਹੋਈ ਸੀ, ਉਹ ਵਾਲੀ ਆਡੀਓ ਜਿਹੜੀ ਇਸ ਵੀਡੀਓ ਤੇ ਲਾਤੀ ਆ ਹਨਾ। ਹੁਣ ਜਦੋਂ ਲੋਕਾਂ ਨੇ ਉਹਨੂੰ ਕਮੈਂਟ ਕੀਤਾ, ਕਹਿੰਦੇ ਵੀ ਗਲਤ ਗੱਲ ਆ ਵੀ ਤੁਸੀਂ ਲੰਗਰ ਦੇ ਵਿੱਚ ਬੈਠੇ, ਚਾਹੇ ਗੁਰੂ ਘਰ ਆ ਜਾਂ ਜਿੱਥੇ ਵੀ ਹੈ ਨਾ, ਲੰਗਰ ਤਾਂ ਧਾਰਮਿਕ ਉਹਦੇ ਨਾਲ ਜੁੜਿਆ ਹੁੰਦਾ ਨਾ, ਆਸਥਾ ਨਾਲ ਜੁੜਿਆ ਹੁੰਦਾ ਲੰਗਰ, ਕਿਤੇ ਵੀ ਛਕ ਰਿਹਾ ਬੱਚਾ ਨਾ, ਮੈਨੂੰ ਲੱਗਦਾ ਗੁਰੂ ਘਰ ਹੀ ਆ ਉਹ, ਮੈਨੂੰ ਇਹੀ ਲੱਗ ਰਿਹਾ। ਤਾਂ ਉਹ ਬੰਦਾ ਕਹਿੰਦਾ ਕਿ ਮੇਰਾ ਤਾਂ ਸ਼ਾਇਦ ਭਤੀਜਾ ਕਿ ਚਾਚੇ ਦਾ ਮੁੰਡਾ, ਤੁਸੀਂ ਕਮੈਂਟ ਪੜ੍ਹ ਹੀ ਲਏ ਹੋਣੇ ਹਨਾ। ਮਸਲਾ ਇਹ ਆ ਹੁਣ ਵੀ ਇਸ ਤਰ੍ਹਾਂ ਦੀ ਅਸ਼ਲੀਲ ਭਾਸ਼ਾ ਕਿਸੇ ਬੱਚੇ ਦੇ ਉੱਪਰ ਲਾਉਣੀ, ਚਾਹੇ ਉਹ ਤੁਹਾਡਾ ਭਤੀਜਾ ਵੈਸੇ ਤਾਂ ਜਦੋਂ ਹੁਣ ਆਹ ਬੱਚੇ ਦੇ ਘਰ ਦੇ ਵੀਡੀਓ ਦੇਖਣਗੇ, ਉਹਨਾਂ ਨੂੰ ਵੀ ਫੀਲ ਹੋਊਗਾ। ਜਦੋਂ ਅਸੀਂ ਵੀਡੀਓ 'ਤੇ ਇਹ ਲਿਖ ਕੇ ਪਾਵਾਂਗੇ ਹੈ ਨਾ, ਡਬਿੰਗ ਕਰਕੇ ਪਾ ਰਹੇ ਹਾਂ ਅਸੀਂ, ਤਾਂ ਇਸ ਬੱਚੇ ਦੇ ਪੇਰੈਂਟਸ ਨੂੰ ਵੀ ਫੀਲ ਹੋਊਗਾ ਵੀ ਐਡੀ ਗੰਦੀ ਆਵਾਜ਼ ਇਸ ਬੱਚੇ 'ਤੇ ਲਾਈ ਆ, ਕਿੰਨੀ ਮਾੜੀ ਗੱਲ ਆ, ਸਿਰਫ ਵਿਊ ਦੇ ਚੱਕਰ ਦੇ ਵਿੱਚ। ਔਰ ਇੱਕ ਇਹਨੇ ਹੋਰ ਵੀਡੀਓ ਤੁਸੀਂ ਵਿੱਚ ਦੇਖ ਲਈ ਹੋਣੀ ਆ, ਬਾਅਦ ਵਿੱਚ ਮੈਂ ਰੀਅਲ ਜਿਹੜੀਆਂ ਅਸਲ ਵੀਡੀਓ ਉਹ ਵੀ ਚਲਾਊਂਗਾ। ਇੱਕ ਉਹ ਗਾਣਾ ਆਇਆ ਵਿਹੜੇ ਵਾਲਿਆਂ ਦਾ ਮੁੰਡਾ, ਉਹਦੇ ਵਿੱਚ ਜਿਹੜਾ ਵਿਹੜੇ ਵਾਲੇ ਜਿਨ੍ਹਾਂ ਨੂੰ ਕਿਹਾ ਜਾਂਦਾ, ਗਾਲ ਕੱਢੀ ਜਾਂਦੀ ਵਿਹੜੇ ਵਾਲੇ, ਉਹਦਾ ਦੁਖਾਂਤ ਦੱਸਿਆ ਗਿਆ ਗੀਤ ਦੇ ਵਿੱਚ, ਤੇ ਇਹਨਾਂ ਨੇ ਉਸ ਨੂੰ ਮਨੋਰੰਜਨ ਦਾ ਸਾਧਨ ਬਣਾ ਲਿਆ। ਐਡੇ ਇਹ ਗੰਦੇ ਲੋਕ ਆ। ਮੇਰਾ ਮਨ ਤਾਂ ਕਰਦਾ ਗਾਲਾਂ ਕੱਢਣ ਨੂੰ, ਪਰ ਸਾਡੇ ਜ਼ਮੀਰ ਨਹੀਂ ਮੰਨਦਾ ਇਹਨਾਂ ਨੂੰ ਗਾਲਾਂ ਕੱਢੀਏ। ਹੈ ਵੀ ਇਹ ਐਸੀ ਭਾਈਚਾਰੇ ਚੋਂ ਹੀ ਆ, ਗਰੀਬ ਭਾਈਚਾਰੇ ਚੋਂ ਹੀ ਆ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਇਹਨਾਂ ਨੂੰ ਲਾਹਨਤਾਂ ਪਾਓ, ਇਹਨਾਂ ਤੱਕ ਵੀਡੀਓ ਪਹੁੰਚਦੀ ਕਰੋ।
ਐ ਚੰਗੀ ਤਰ੍ਹਾਂ ਕੇਰਾਂ ਮੂੰਹ ਚ ਪਾ ਲਾ ਸਾਰਾ, ਕੇਰਾਂ ਸਾਰਾ ਮੂੰਹ ਚ ਪਾ ਲਾ। ਹਾਂ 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 ਹਾਂ, ਹਾਏ ਓਏ ਹਾਏ ਓਏ। ਐ ਚੰਗੀ ਤਰ੍ਹਾਂ ਕੇਰਾਂ ਮੂੰਹ ਚ ਪਾ ਲਾ ਸਾਰਾ, ਕੇਰਾਂ ਸਾਰਾ ਮੂੰਹ ਚ ਪਾ ਲਾ। ਹਾਂ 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 ਹਾਂ, ਹਾਏ ਓਏ ਹਾਏ ਓਏ। ਐ ਚੰਗੀ ਤਰ੍ਹਾਂ ਕੇਰਾਂ ਮੂੰਹ ਚ ਪਾ ਲਾ ਸਾਰਾ, ਕੇਰਾਂ ਸਾਰਾ ਮੂੰਹ ਚ ਪਾ ਲਾ। ਹਾਂ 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 ਹਾਂ, ਹਾਏ ਓਏ।
ਵਿਹੜੇ ਵਾਲਿਆਂ ਦਾ ਮੁੰਡਾ, ਵਿਹੜੇ ਵਾਲਿਆਂ ਦਾ ਮੁੰਡਾ।